ਓ ਸਿੰਘ ਕਿਲੇ ਚੋਂ ਨਿਕਲਿਆ ਤੇ ਵੜਿਆ ਵਿੱਚ ਮੈਦਾਨ, ਉਹਦੀ ਝੰਡੀ ਲਿਸ਼ਕਾਂ ਮਾਰਦੀ ਮਾਰਦੀ ਜਿਉਂ ਬਿਜਲੀ ਵਿੱਚ ਅਸਮਾਨ। ਓ ਸਿੰਘ ਕਿਲੇ ਚੋਂ ਨਿਕਲਿਆ ਤੇ ਵੜਿਆ ਵਿੱਚ ਮੈਦਾਨ, ਉਹਦੀ ਝੰਡੀ ਲਿਸ਼ਕਾਂ ਮਾਰਦੀ ਮਾਰਦੀ ਜਿਉਂ ਬਿਜਲੀ ਵਿੱਚ ਅਸਮਾਨ। ਵੈਰੀ ਥਰ ਥਰ ਕੰਬਦੇ।
ਲੈ ਵੀ ਮੈਂ ਅੱਜ ਇੱਕ ਵਾਰੀ ਫੇਰ ਮਦਰਾਸ ਤੇ 600 ਕਿਲੋਮੀਟਰ ਅੱਗੇ ਤੂਤੂਕੁੜੀ ਦੇ ਵਿੱਚ ਹੈ। ਥਾਨੇ ਉਰੇ ਤੇ ਪਹਿਲਾਂ ਦੇਖਿਆ ਹੋਣਾ, ਇੱਕ ਆਪਾਂ ਨੇ ਇੰਟਰਵਿਊ ਕਰੀ ਸਰਦਾਰ ਜੀਵਨ ਸਿੰਘ ਉਹਨਾਂ ਗੈਲ। ਉਹਨਾਂ ਨੇ ਉਰੇ miripirischool ਖੋਲ੍ਹਿਆ ਵਾ ਤੇ miripirischool ਕੇ ਵਿੱਚ ਗੱਤਕੇ ਕਾ ਕੈਂਪ ਲੱਗ ਰਿਹਾ। ਗੱਤਕਾ ਜਿਹੜਾ ਕਿ ਸਿੱਖਾਂ ਦੀਆਂ ਜੰਗਜੂ ਖੇਡਾਂ ਕੇ ਵਿੱਚ ਆਵਾ। ਕਦੇ ਮਹਾਰਾਜਾ ਰਣਜੀਤ ਸਿੰਘ ਕੇ ਖਾਲਸਾ ਰਾਜ ਕੇ ਵਿੱਚ ਮੈਂ ਇੱਕ ਦਿਨ ਫਕੀਰ ਅਜੀਜ਼ੁਦੀਨ ਉਹਨਾਂ ਕੇ ਜਿਹੜੇ ਛੇਵੀਂ ਪੀੜ੍ਹੀ ਕੇ ਵਿੱਚ ਤੇ ਲਾਹੌਰ ਕੇ ਵਿੱਚ ਹੈ, ਸ਼ਾਇਦ ਉਹਨਾਂ ਕਾ ਨਾਮ ਫਕੀਰ ਸੈਫੂਦੀਨ ਹੈ, ਤੇ ਉੱਥੇ ਉਹ ਦੱਸ ਰਹੇ ਤੇ ਵੀ ਮਹਾਰਾਜਾ ਰਣਜੀਤ ਸਿੰਘ ਰਾਜ ਮਾ ਹਰੇਕ ਬੰਦੇ, ਹਰੇਕ ਤੀਵੀਂ ਵਾਸਤੇ ਜ਼ਰੂਰੀ ਤਾ ਵੀ ਉਹ ਗੱਤਕਾ ਸਿੱਖੇ ਤੇ ਹਰੇਕ ਤੀਵੀਂ ਨੂੰ ਗੱਤਕਾ ਆਵੇ ਤਾ, ਤੇ ਉਹ ਗੱਤਕੇਬਾਜ਼ੀ, ਘੋੜੀ, ਘੋੜਸਵਾਰੀ, ਨੇਜੇਬਾਜ਼ੀ ਸਾਰਾ ਕੁਝ ਜਾਣੇ ਤੀਆਂ। ਪਰ ਅੱਜ ਹਮੇਂ ਜਿਹੜੇ ਯੁੱਗ ਕੇ ਵਿੱਚ ਜਿਊ ਰਹੇ ਹਾਂ ਪੰਜਾਬ ਮਾ ਖਾਸ ਕਰਕੇ, ਜਿਸ ਤਰ੍ਹਾਂ ਬਾਜ਼ਾਰ ਬਣ ਗਿਆ ਤੇ ਉਹ ਸਾਰਾ ਕੁਛ ਜ਼ਮੀਨਾਂ ਵਿਕ ਰਹੀਆਂ ਤੇ ਬੰਦੇ ਦਰਖਤਾਂ ਨੂੰ, ਧਰਤੀ ਨੂੰ ਅੱਗ ਲਾ ਰਹੇ ਆ, ਉਹ ਸਾਰਾ ਕੁਛ ਗੁਆ ਬੈਠੇ ਆ। ਪਰ ਉਰੇ Tamil Nadu ਕੇ ਵਿੱਚ ਜਿਹੜਾ ਨਿਆਣੇ ਹੈ, ਅੱਜ ਸਾਰਿਆਂ ਨੇ, ਮੁੰਡੇ ਕੁੜੀਆਂ ਜਿੰਨੇ ਵੀ, ਸਾਰਿਆਂ ਨੇ ਪੱਗਾਂ ਬੰਨ੍ਹੀ ਵੀਆਂ ਤੇ ਗੱਤਕਾ ਸਿੱਖ ਰਹੇ ਹੈ ਤੇ ਬਹੁਤ ਕਮਾਲ ਕੀਆਂ ਬਾਤਾਂ ਹੈ। ਤੇ ਇਹਨਾਂ ਕੇ ਬਾਰੇ ਮੇਂ ਅੱਜ ਬਾਤ ਕਰੇਂਗੇ ਉਰੇ। ਤੇ ਮੇਰੀ ਗੈਲ ਹੈ Professor Sanmukh Singh, please come.
Yes.
Sanmukh Singh ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ki Khalsa, Waheguru ji ki Fateh.
So tell us something that why you start this Gatka here in Tamil Nadu.
Actually, we
Close here.
Actually we started, we plan to import the culture of Punjab, especially for Gatka for rural village students. They are economically poor and they are also culturally very poor. So we want to give the very enriched and very enlightened cultures, and then so we plan this summer sports club to make them to success in their life by learning such a kind of wonderful Gatka from Punjab.
ਲੈ ਵੀ ਇਹ ਸਨਮੁਖ ਸਿੰਘ ਕਹਿ ਰਹੇ ਆ ਵੀ ਮੈਂ ਪੰਜਾਬ ਕਾ ਜਿਹੜਾ ਬੜਾ ਅਮੀਰ ਸੱਭਿਆਚਾਰ ਹੈ ਉਹ ਦਿਖਾਣਾ ਚਾਹਾਂ, ਤੇ ਇਸ ਕਰਕੇ ਗੱਤਕਾ ਜਿਹੜਾ ਉਰੇ ਲੈ ਕੇ ਆਏ। ਤੇ म्हारा ਅਮੀਰ ਸੱਭਿਆਚਾਰ ਕਿਹੜਾ? ਅੱਜ ਕੱਲ੍ਹ ਥਾਵੇਂ म्हारे ਹੀਰੋ ਗਾਉਣੇ ਵਾਲੇ ਆ, ਫਿਲਮਾਂ ਵਾਲੇ ਆ, ਇੱਕ ਪਿੱਛੇ ਲੱਗਦੀਆਂ ਸੱਤ ਜ਼ੀਰੋ ਜੱਟ ਕੋਲ ਉਹ ਗੱਡੀ ਹੈ।
ਤੇ ਪੰਜਾਬੀ ਗਾਇਕੀ ਔਰ ਸਿਨੇਮੇ ਕਾ ਸਭ ਤੋਂ ਬੜਾ ਨਿਸ਼ਾਨਾ म्हारा ਜਿਹੜੀ ਵਿਰਾਸਤ ਹੈ, म्हाਰੀ ਜਿਹੜੀ ਪਛਾਣ, ਇਹਨੂੰ ਖਤਮ ਕਰਨਾ ਹੈ। ਤੇ ਇਹ ਉਰੇ ਜਿਹੜਾ ਹੈਗਾ ਅਸਲੀ ਜਿਹੜੀ ਸਿੱਖ ਪਛਾਣ ਹੈ, उसकी बात कर रहे हैं। So they all students are from here or you please come, I think from in the camera frame. They all students are from here or outside area of Thoothukudi?
Yeah, actually, the people, so the students are participated here, more than two districts actually, Tirunelveli and Tuticorin. Nearly 12 students are staying in School of Miripiri, and other students are local people. So local students came and some girl students, six girl students enthusiastically participated and learned Gatka <laughs> very well.
ਸੋ ਬਈ ਇੱਕ ਤਾਂ ਇਹ ਤੂਤੂਕੁੜੀ ਜ਼ਿਲ੍ਹਾ, ਇੱਕ ਤਿਰੂਨੇਲਵੇਲੀ।
Tirunelveli.
Tirunelveli.
Yes.
ਤੇ ਤਿਰੂਨੇਲਵੇਲੀ ਦੋ ਜ਼ਿਲ੍ਹਿਆਂ ਕੇ ਨਿਆਣੇ ਇਹਨਾਂ ਵਾ ਤੇ ਪੰਜ ਛੇ ਕੁੜੀਆਂ ਤੇ 10-12, how many boys? 15?
It's 16.
16 boys. ਰਾਤ ਨੂੰ ਉਰੇ ਮੈਂ ਵੀ ਨਹੀਂ ਕਰ ਰਿਹਾ ਤਾਂ ਪੂਰਾ ਭੰਗੜਾ ਪਾਵਾਂ, ਤਾਮਿਲ ਵਾਲੇ ਗੀਤ ਗਾਵਾਂ ਨੇ। So it's a very nice that you are here and the Tamil perform Gatka, and today they all are in turban. It's a very nice, turban is the pride of Punjab, pride of Sikhi, then all are in turban.
Yes, yes.
It's a very interesting today.
Yeah.
ਬਈ ਹਮੇਂ ਨਾ ਆਪਣੇ ਪੰਜਾਬ ਤੇ ਪੱਗਾਂ ਲੈ ਕੇ ਆਏ ਤੇ, ਤੇ ਪੱਗਾਂ ਕਿਆ ਮਤਲਬ ਪੱਗਾਂ ਕਾ ਥਾਨ ਹੀ ਲਿਆਏ ਤੇ ਲੰਬਾ 120 ਮੀਟਰ, ਤੇ ਉਰੇ ਫਿਰ ਇਹਨਾਂ ਸਾਰਿਆਂ ਕੇ ਅੱਜ ਪੱਗਾਂ ਬੰਨ੍ਹੀਆਂ ਤੇ ਬੜਾ ਕਮਾਲ ਕਾ ਨਜ਼ਾਰਾ। So how you organize all these things, langar also there? So all expensive.
Yes.
How you arrange expense for money for all these things?
Yes, yes, yes. Yeah, I'm timely. I thank World Sikhs community for their contribution towards this sports camp. We imported this culture especially to expel them from the ideology of RSS, and without knowing or with knowing, the people, especially village peoples, are binded with the caste system. So Gatka is a game. It's not a game. It's not a game. It is the sports. It is the self-defense warrior game was practiced by our gurus and introduced by our gurus. So in the same sense, the RSS also doing the same thing. They are also giving the sword training for the childrens without giving any ethical and moral things to the childrens. But the Gatka is not like that. Our Bhajan Singh from US also, initially he recommended, please teach about the kindness before teaching Gatka. So this is the thing we learned from Gatka. So Gatka is not a game. So it's for self-defense, for to defend the self-respect and our dignity.
ਸੋ ਸਨਮੁਖ ਸਿੰਘ ਜੀ ਦੱਸ ਰਹੇ ਹੈ ਕਿ RSS ਵੀ ਨਾ ਇਹੋ ਜਿਹੇ ਬਹੁਤ ਸਾਰੇ ਕੰਮ ਕਰ ਰਹੀ ਹੈ ਤੇ ਖਾਸ ਕਰਕੇ ਜਿਹੜਾ ਉਹਨਾਂ ਪਾ ਕੋਈ ਵਿਚਾਰਧਾਰਾ ਨਹੀਂ ਹੈਗੀ ਤੇ ਉਹ ਸਾਰੇ ਤੇ ਬਚਾਣੇ ਵਾਸਤੇ ਇਹਨਾਂ ਨੇ ਪੰਜਾਬ ਕਾ ਜਿਹੜਾ ਸਿੱਖੀ ਕਾ ਧੁਰਾ ਹੈ ਗੱਤਕਾ, ਉਹ ਲੈ ਕੇ ਉਰੇ ਆਏ। ਤੇ ਭਜਨ ਸਿੰਘ ਭਿੰਡਰ, ਉਹਨਾਂ ਦੀ ਕਿਤਾਬ ਵੀ ਹੈ ਜਿਹੜੇ ਫੂਲ ਜੋ ਲਹੂ ਮੇ ਖਿਲੇ, ਉਹ ਕਿਤਾਬ ਮਾ ਬੜਾ ਉਹਨਾਂ ਨੇ ਕਮਾਲ ਦੀਆਂ ਬਾਤਾਂ ਲਿਖੀਆਂ। ਤੇ ਉਹਨਾਂ ਨੇ ਵੀ ਇਹਨਾਂ ਨੂੰ ਸਲਾਹ ਦਈ ਕਿ ਗੱਤਕਾ ਵੀ ਸਿਖਾਓ ਤੇ ਸਭ ਤੋਂ ਬੜੀ ਚੀਜ਼ ਜਿਹੜੇ ਗੁਰੂ ਸਾਹਿਬ ਕਾ ਇੱਕ ਬਹੁਤ ਵੱਡਾ ਸਿਧਾਂਤ ਹੈ ਕਿ ਮੁਹੱਬਤਾਂ, ਪਿਆਰ, ਸੰਗਤ ਔਰ ਪੰਗਤ, ਉਹ ਤੇ ਵੀ ਲੋਕਾਂ ਨੂੰ ਜਾਣੂ ਕਰਾਇਆ ਜਾਵੇ, ਕਿਉਂਕਿ ਆਪਣੇ ਲੋਕ ਨਾ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪ੍ਰਾਈਵੇਟ ਲਾਈਫ ਵਾਲਾ ਨਾਰਾ ਬਹੁਤ ਨੈੱਟ ਕੇ ਉੱਪਰ ਚੱਲ ਰਿਹਾ। So it's a very nice that all they perform well. I think near all 5 or 6 days.
Yes. Yeah, actually its game was 10 days. No?
10 days, 2 days or 6 or 7 days.
Coming Saturday will close. It started by 15, May 15.
15. 15 to 25.
25. Yeah, it's 11 days game.
So She is a girl.
Camp.
What's your name? Renuka Kaur.
Renuka Kaur.
And you?
Ah.
Shiva Prakash Singh. Today ਬਈ ਅੱਜ ਇਹਨਾਂ ਸਾਰਿਆਂ ਨੇ ਕੜੇ ਵੀ ਪਾਏ ਐ, ਪੱਗਾਂ ਬੰਨੀਆਂ ਤੇ ਕਹਿੰਦੇ ਨਾਂ ਵੀ ਮਾਰੇ ਸਿੰਘ ਹੈ। ਤੇ ਜਿਸ ਤਰ੍ਹਾਂ ਪ੍ਰੋਫੈਸਰ ਸਨਮੁਖ ਸਿੰਘ।
Yes.
ਤੇ ਇਹਨਾਂ ਕੇ ਕੁੜੀਆਂ ਕੇ ਨਾਂ ਕੌਰ ਹੈ।
You go. You just go.
ਹਾਂ ਹਾਂ ਹਾਂ। What's your name? Name?
Diya Harshini Kaur.
Diya?
Harshini Kaur.
Diya Harshini?
Diya Harshini Kaur.
Sujit Singh.
Suhit Singh.
Sujit Singh.
Sujit Singh.
Sudhi Singh.
Sudhi Singh.
Jai Singh.
Jai Singh. ਹਾਂ।
Kavin Maran Singh.
Kavin ਮਾਰਨ ਸਿੰਘ। ਬਈ ਇਹ ਦੇਖੋ ਕਿੱਡੇ ਕਿੱਡੇ ਸ਼ੇਰ ਹੈ। ਕਵਿਨ ਮਾਰਨ ਸਿੰਘ।
Vannamuthu Singh.
ਵੰਨਾ?
Muthu Singh.
Mutti Singh.
Sanjeev Singh.
Sanjeev Singh.
Rajaveeran Singh.
ਹੈਂ?
Rajaveeran Singh.
ਰਾਜੀ ਵੀਰਨ ਸਿੰਘ।
Rajveeran Singh.
Umesh Singh.
Umesh Singh.
Umesh Singh.
Kathirvel Singh.
Kadirvel.
Kadirvel Singh.
Santhanam Singh.
Sanna?
Santhana Kumar Singh.
Sannana Kumar Singh. ਵਾਹ, ਸਿੰਘ ਲਾਇਨ। ਹਾਂ।
Sugu Singh.
Sugu Singh.
Sugu Singh.
Nice. Silva.
Selva.
That also Silva.
<laughs> Yeah.
Two Silva.
Raja Singh.
Raja King Singh.
King of
Varshini Kaur.
Varshini Kaur. ਵਾਹ।
Priya Kaur.
Priya Kaur. Swasika Kaur.
Nadiya Kaur.
Nadiya Kaur.
Shiva Singh.
Shiva Singh.
Manekshaw Singh.
Manekshaw Singh. ਬਈ ਕਿੰਨੇ ਸਿੰਘ ਹੈ ਉਰੇ ਪੰਜਾਬ ਦੇ ਵਿੱਚ? ਤਾਂ ਹੁਣ ਬੰਦੇ ਉਹ ਕਹਿੰਦੇ ਵੀ ਬੰਦਿਆਂ ਕੇ ਨਾਂ ਦੇਖੋ, ਕਿਸੇ ਨੂੰ ਪੁੱਛੋ, ਕਹਿੰਦਾ ਇਹਦਾ ਨਾਂ ਕਿਆ ਹੈਰੀ ਹੈ, ਕਿਸੇ ਦਾ ਨਾਂ ਗੈਰੀ ਹੈ, ਕਿਸੇ ਦਾ ਨਾਂ ਸ਼ੈਰੀ ਹੈ, ਕੱਲ੍ਹ ਨੂੰ ਕਿਸੇ ਦਾ ਨਾਂ ਬੈਰੀ ਵੀ ਹੋ ਸਕਾ। ਸੋ ਨਾਂ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਦਏ ਤੇ ਉਹ ਹਮੇਂ ਗੁਆ ਚੁੱਕੇ ਆ ਆਪਣਾ ਮੂਲ ਤੇ ਬਹੁਤ ਬੜੇ ਪਖੰਡਾਂ ਫਸੇ ਵੇ ਆ। ਉਹਨਾਂ ਨੇ ਗੱਤਕਾ ਸਿਖਾਣੇ ਵਾਸਤੇ ਆਪਾਂ ਬਾਈ ਆਏ ਤੇ ਪੰਜਾਬ ਤੇ, ਆ ਜਾਓ, ਉਹਨਾਂ ਨਾਲ ਵੀ ਗੱਲਬਾਤ ਕਰਾਂ। ਲੈ ਵੀ ਨਾ ਇਹ ਗੱਤਕਾ ਸਿਖਾਣੇ ਵਾਸਤੇ ਨਾ ਆਪਾਂ ਨੇ ਇਹਨਾਂ ਨਿਆਣਿਆਂ ਨੂੰ ਪੰਜਾਬ ਤੇ ਸਿੰਘ ਬੁਲਾਏ ਤੇ ਉਹਨਾਂ ਨਾਲ ਵੀ ਬਾਤਾਂ ਕਰਾਂਗੇ। ਆ ਜਾਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਪਹਿਲਾਂ ਤਾਂ ਆਪਣਾ ਨਾ ਮਾੜਾ ਜਿਹਾ ਨਾਂ ਵੀ ਕਿੱਥੇ ਤੇ ਆਏ ਆਪਾਂ?
ਹਾਂ, ਮੇਰਾ ਨਾਮ ਬੂਟਾ ਸਿੰਘ ਹੈ ਜੀ।
ਠੀਕ ਹੈ।
ਮੈਂ ਫਿਜ਼ੀਕਲ ਐਜੂਕੇਸ਼ਨ ਲਾਈਨ 'ਚ ਜੋਬ ਕਰਦਾ, ਮੈਂ ਪਟਿਆਲੇ ਤੋਂ ਹਾਂ ਜੀ।
ਠੀਕ ਹੈ ਜੀ, ਇੱਧਰ ਨੂੰ ਹੋ ਜਾਓ।
ਹਾਂਜੀ।
ਮੇਰਾ ਨਾਮ ਗੁਰਿੰਦਰ ਸਿੰਘ ਹੈ, ਮੈਂ ਮਲੇਰਕੋਟਲਾ ਸ਼ਹਿਰ ਤੋਂ ਬਿਲੋਂਗ ਕਰਦਾ।
ਇਹ ਬਾਈ ਬੂਟਾ ਸਿੰਘ ਹੈ ਪਟਿਆਲੇ ਤੇ, ਤੇ ਆਪਣੇ ਗੁਰਿੰਦਰ ਸਿੰਘ ਮਲੇਰਕੋਟਲੇ ਤੇ ਗੱਤਕਾ ਕੈਂਪ ਕੇ ਵਿੱਚ ਆਏ।
ਗੁਰਿੰਦਰ ਸਿੰਘ।
ਅੱਛਾ, ਕਿਸ ਤਰ੍ਹਾਂ ਦਾ ਤਜਰਬਾ ਰਿਹਾ? ਆਪਾਂ ਕਿਤੇ ਪਹਿਲਾਂ ਬਾਤ ਵੀ ਕਰ ਰਹੇ ਤੇ ਪੰਜਾਬ ਮਾ ਤਾਂ ਜਿਹੜੇ ਨਿਆਣੇ ਆ ਆਪਣੇ ਏਸੀ ਮਾ ਪਏ ਆ।
ਹਾਂਜੀ, ਹਾਂਜੀ,
ਏਸੀਆਂ ਪਾਲਣ ਵਾਲੇ ਬਲੂੰਗੜੇ ਬਣ ਗਏ ਆ, ਤੇ ਇਹ ਨਿਆਣਿਆਂ ਕੇ ਕਿਸ ਤਰ੍ਹਾਂ ਲੱਗਿਆ ਸਾਰਾ ਕੁਝ? ਬੜੀ ਵਧੀਆ ਕਰਿਆ ਇਹਨਾਂ ਨੇ।
ਹਾਂਜੀ, ਇੱਥੇ ਆ ਕੇ ਜਿੱਥੇ ਆਪਾਂ ਇਹਨਾਂ ਨੂੰ ਗੱਤਕਾ ਸਿਖਾਇਆ, ਉੱਥੇ ਆਪਾਂ ਆਪ ਵੀ ਬਹੁਤ ਕੁਝ ਸਿੱਖਿਆ। ਆਪਣੇ ਬੱਚੇ ਫੋਨ, ਇਹਨਾਂ ਬੱਚਿਆਂ ਨੂੰ ਸਭ ਤੋਂ ਵੱਡੀ ਬਿਮਾਰੀ ਤੋਂ ਇਹ ਬਚੇ ਹੋਏ ਨੇ ਫੋਨ ਤੋਂ। ਕੋਈ ਬੱਚਾ ਫੋਨ ਦੇ ਨੇੜੇ ਨਹੀਂ ਹੈਗਾ, ਕੋਈ ਟੀਵੀ ਦੇ ਨੇੜੇ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਹੈ, ਇਹਨਾਂ ਨੂੰ ਗਰਮੀ ਨਹੀਂ ਲੱਗਦੀ।
ਗਰਮੀ ਕਿਆ ਲੱਗਣੀ ਹੈ, ਸਾਰਾ ਦਿਨ ਦੁਪਹਿਰਾਂ ਫਿਰ ਰਹੇ ਆ।
ਸਾਰਾ ਦਿਨ ਦੁਪਹਿਰੇ 'ਚ ਫਿਰਦੇ ਨੇ ਇਹ। ਐਕਟਿਵ ਬਹੁਤ ਨੇ। ਜੇ ਅਸੀਂ ਇਹੀ ਸੇਮ ਗੱਤਕਾ ਪੰਜਾਬ ਦੇ ਬੱਚਿਆਂ ਨੂੰ ਸਿਖਾਉਣਾ ਹੋਵੇ, ਘੱਟੋ ਘੱਟ ਸਾਨੂੰ 1.5 ਤੋਂ 2 ਮਹੀਨੇ ਲੱਗਦੇ ਨੇ। ਪਰ ਇਹ ਬੱਚੇ ਐਕਟਿਵ ਬਹੁਤ ਨੇ।
5 ਦਿਨਾਂ ਦੇ ਵਿੱਚ ਮੈਂ ਦੇਖਿਆ ਬਹੁਤ ਕਮਾਲ ਕਰ ਰਹੇ ਆ।
ਸਭ ਤੋਂ ਵੱਡੀ ਗੱਲ ਆ, ਥੋੜ੍ਹੀ ਜਿਹੀ ਲੈਂਗੁਏਜ ਦੀ ਪ੍ਰੋਬਲਮ ਆ ਜਾਂਦੀ ਆ, ਨਹੀਂ ਬੱਚੇ ਬਹੁਤ ਬਾਕਮਾਲ ਨੇ।
ਆਪਣਾ ਬਾਈ ਤਜਰਬਾ ਕਿਸ ਤਰ੍ਹਾਂ ਰਿਹਾ?
ਬਹੁਤ ਸੋਹਣਾ ਤਜਰਬਾ ਰਿਹਾ, ਖਾਸ ਕਰਕੇ ਕੁੜੀਆਂ ਦਾ, ਜੋ ਕਿ ਬਹੁਤ ਇੰਟੈਲੀਜੈਂਟ ਨੇ। ਇੱਕ ਗੱਲ ਇਹ ਦੱਸਣ ਦੀ ਲੋੜ ਹੈ, ਜਿਹੜੀ ਪਿਕ ਕਰ ਦਿੰਦੇ। All students are very active and perfect in a game, but language problem ਜ਼ਿਆਦਾ ਹੈ।
ਥਮੇ ਤਾਂ ਹੋਰ ਵੀ ਬਾਹਰ ਵੀ ਕਿਤੇ ਗਏ ਆ, ਹੋਰ ਕਿਤੇ ਪੰਜਾਬ ਮਾ ਸਾਰੇ ਕੈਂਪ ਲਾਉਂਦੇ ਰਹੇ ਆ, ਟ੍ਰੇਨਿੰਗ ਕਰਦੇ ਪੂਰੇ ਦੱਖਣ, ਮੇਰੇ ਖਿਆਲ ਇੱਧਰ ਪਹਿਲੀ ਵਾਰ ਆਏ।
ਯੂਰਪ ਵੀ ਟਰੈਵਲਿੰਗ। ਹਾਂਜੀ, ਅਸੀਂ ਵੈਸੇ ਆਲਮੋਸਟ ਇੰਡੀਆ ਜਿੰਨੀਆਂ ਸਟੇਟਾਂ ਨੇ ਸਾਰਿਆਂ 'ਚ ਪਰਫਾਰਮ ਕੀਤਾ ਹੋਇਆ, ਪਰ ਇੱਥੇ ਪਹਿਲੀ ਵਾਰ ਆਏ ਹਾਂ ਜੀ।
ਉਰੇ ਮੌਸਮ ਦਾ ਵੀ ਉਹ ਹੈ ਨਾ, ਇੱਕ ਉਰੇ ਅੱਜ ਜਿਸ ਤਰ੍ਹਾਂ ਅੱਜ ਕੱਲ੍ਹ ਪੰਜਾਬ ਮਾ ਤਾਂ ਆਪਾਂ ਅੱਗ ਲਾ ਰਹੇ ਹਾਂ ਦਰਖਤਾਂ, ਦਰਖਤ ਦੇਖੋ, ਜੰਗਲ ਹੈ।
ਇੱਥੇ ਤਾਂ ਐਵੇਂ ਦਾ ਜੰਗਲ ਹੈ ਜੀ।
ਵੀ ਉਰੇ ਇਸ ਤਰ੍ਹਾਂ ਲੱਗਾ ਵੀ ਬੰਦਾ ਨਾ ਘਰ ਹੈ ਜੰਗਲ ਕੇ ਵਿੱਚ ਹੈ, ਜੰਗਲ ਕੇ ਵਿੱਚ ਘਰ ਹੈ, ਘਰ ਕੇ ਵਿੱਚ ਜੰਗਲ ਹੈ। ਸੋ ਬੜਾ ਕਮਾਲ ਹੈ। ਕਿੰਨੇ ਦਿਨ ਕੈਂਪ ਚੱਲੇਗਾ ਜੋ?
ਇਹ ਜੀ 25 ਤੱਕ ਚੱਲੂਗਾ ਜੀ।
ਸਾਰੇ ਨਿਆਣੇ ਕਮਾਲ ਹੈ ਇਹ। ਕਬੱਡੀ ਵੀ ਖੇਡਾਂ ਸ਼ਾਮ ਨੂੰ?
ਹਾਂ, ਕਬੱਡੀ ਖੇਡਦੇ ਨੇ। ਸਭ ਤੋਂ ਵੱਡੀ ਗੱਲ ਇਹ ਆਪਣੀ ਮਾਂ ਬੋਲੀ ਨਾਲ ਜੁੜੇ ਹੋਏ ਨੇ।
ਹਾਂ।
ਕਹਿੰਦੇ ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਹਨਾਂ ਦੀ ਮਾਂ ਬੋਲੀ ਖਤਮ ਕਰ ਦਿਓ। ਆਪਣੇ ਪੰਜਾਬ 'ਚ ਕੀ ਹੋ ਰਿਹਾ, ਲੋਕ ਹਿੰਦੀ ਨਾਲ ਜੁੜ ਰਹੇ ਨੇ।
ਨਹੀਂ, ਉਹ ਮੈਂ ਕਿਹਾ ਤਾਂ ਨਾ, ਉਹ ਮੈਂ ਕਿਸੇ ਨੂੰ ਪੁੱਛਿਆ ਵੀ, ਕਹਿੰਦਾ ਵੀ ਇੱਕ ਦਿਨ ਮੈਂ ਕਿਤੇ ਖੜਿਆ ਤਾ ਤੇ ਉੱਥੇ ਨਾ ਇੱਕ 6.25 ਫੁੱਟ ਦਾ ਬੰਦਾ ਤੇ ਹੋਰ ਬੰਦੇ ਖੜੇ ਤੇ ਨੀ, ਦਾੜ੍ਹਾ ਪ੍ਰਕਾਸ਼ਿਆ ਵਾ, ਬੜਾ ਜਵਾਨ। ਮੈਂ ਕਿਹਾ ਯਾਰ ਕਮਾਲ ਹੈ, ਕਿਆ ਬਾਤ ਹੈ। ਉੱਥੇ ਕਿਸੇ ਬੰਦੇ ਨੇ ਆਵਾਜ਼ ਮਾਰੀ, ਕਹਿੰਦਾ ਰੋਬਿਨ। ਰੋਬਿਨ, ਖੜਕ ਸਿੰਘ, ਹੈਂ, ਕੰਵਰ ਨੌਨਿਹਾਲ ਸਿੰਘ, ਰਣਜੀਤ ਸਿੰਘ, ਰੋਬਿਨ।
ਰਣਜੀਤ ਸਿੰਘ।
ਜਿਸ ਤਰ੍ਹਾਂ ਨਾ ਬੁਰਜ ਖਲੀਫੇ ਗੈਲ ਕੋਈ ਇੱਲ ਨੇ ਟੱਕਰ ਮਾਰੀ ਹੈ, ਬੁਰਜ ਖਲੀਫਾ ਗਿਰ ਗਿਆ, ਮੈਨੂੰ ਇਸ ਤਰ੍ਹਾਂ ਲੱਗਿਆ ਵੀ ਯਾਰ ਰੋਬਿਨ ਹੈ ਇਹ।
ਸਭ ਤੋਂ ਵੱਡੀ ਗੱਲ ਇਹ ਬੱਚੇ ਇਕੱਲਾ ਗੱਤਕਾ ਨਹੀਂ ਸਿੱਖੇ ਜੀ, ਇਹਨਾਂ ਨੇ ਡੇਲੀ 1 ਘੰਟੇ ਦੀ ਸਿੱਖ ਹਿਸਟਰੀ ਦੀ ਕਲਾਸ ਵੀ ਹੁੰਦੀ ਸੀ ਜੀ।
ਹਾਂ, ਗੁਰੂ ਸਾਹਿਬ ਕੇ ਨਾਂ ਵੀ ਜਾਣਦੇ ਆ।
ਹਾਂਜੀ, ਹਾਂਜੀ, ਹਾਂਜੀ।
ਕੋਈ ਮਾੜਾ ਮੋਟਾ ਸੁਣਾਏਗਾ ਨਾਮ?
ਫਸਟ ਗੁਰੂ।
ਫਸਟ ਗੁਰੂ।
ਗੁਰੂ ਨਾਨਕ।
ਗੁਰੂ ਨਾਨਕ ਦੇਵ ਜੀ।
ਵਾਹ, ਅੱਛਾ, ਘੰਟਾ ਇਹਨਾਂ ਨੂੰ ਇਤਿਹਾਸ।
ਸਿੱਖ ਹਿਸਟਰੀ, ਹਾਂਜੀ ਹਾਂਜੀ। ਚਾਰ ਸਾਹਿਬਜ਼ਾਦਿਆਂ ਦੇ ਨਾਮ, 10 ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਜੀ, ਬਾਬਾ ਬੰਦਾ ਸਿੰਘ ਬਹਾਦਰ।
ਬਹੁਤ ਵਧੀਆ।
ਹਾਂਜੀ ਹਾਂਜੀ।
What?
Waheguru Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
So you organize this camp, I think a very nice experience we also have.
<laughs>
That Tamil student, Tamil children never listen any Punjabi, never know about Sikhi, never know about turban. Today they look like just like a Bhai Sahib Singh's successor.
Yes.
Bhai Sahib Singh ਜਿਹੜੇ ਬਿਦਰ ਦੇ ਤੇ ਉਹ Tamil Nadu ਰਿਆਸਤ ਦੇ ਵਿੱਚ ਪੈਂਦਾ ਤਾ ਪਹਿਲਾਂ, ਤੇ ਹੁਣ ਤਾਂ ਦੂਰ ਹੈ, ਤੇ ਉਹ ਵਾਰਸ ਕਿਹਾ ਮੈਂ, ਭਾਈ ਸਾਹਿਬ ਸਿੰਘ ਕੇ ਵਾਰਸ ਸੇ ਖੜੇ ਹੈ।
Actually
So very nice here.
Yes. Actually, I am behind the screen, but our Professor Sanmukham and Selva Singh, They are all behind this
Silva Singh, all our team. Organization, everything.
Organize everything. So just I am coming today only. So I want to see how they are performing it, because really I am very much happy that everybody are in the turban. Huh?
Yeah.
So now every students are saying that Singh and Kaur. Huh? And what is the name of the fifth Guru? Fifth Guru உடைய பேர் என்னப்பா? Guru Arjun Singh. How they are saying that Guru Arjun immediately. 10th Guru உடைய பேர் என்ன பேரு?
Guru Gobind Singh.
So this much last 10 days, our both our teachers, Buta Singh and his colleague, and as well as Sanmugam Singh, they taught about the public speaking also.
All are
Not only Gatka, they told about the history and philosophy of our Sikhi.
So many things. I also teach Gurmukhi.
Ah, yes, you also teach Gurmukhi.
ਊੜਾ, ਲੈ ਵੀ ਇਹਨਾਂ ਨੂੰ ਮੈਂ ਊੜਾ ਆੜਾ ਈੜੀ ਸੱਸਾ ਹਾਹਾ ਪੜ੍ਹਾ ਦਿਆ ਪਹਿਲੇ ਇੱਕ ਦਿਨ, first day.
First day.
Today start Gurmukhi class and they know the five Punjabi alphabets. Very nice.
Very, very good, very good, very good.
ਸੋ ਕਮਾਲ ਹੈ ਬਹੁਤ।
Yes.
Thankful to you very.
Correct. Thank you.
ਤੁਹਾਡਾ ਸਾਰਾ ਵੀ ਬਹੁਤ ਧੰਨਵਾਦ, ਸ਼ੁਕਰਾਨਾ।
Thank you, thank
ਲੈ ਵੀ ਇਹਨਾਂ ਨਿਆਣਿਆਂ ਨੇ ਬੜੇ ਚੰਗਿਆੜੇ ਕੱਢੇ ਤੇ ਉਰੇ ਕਮਾਲ ਹੈ। ਤੁੱਤੂ ਕੁੜੀ, ਇਹ ਵੈਸੇ ਨੈੱਟ ਪਰ ਤੁੱਤੀਕੋਰਨ।
Ah, Tuticorin.
ਟੁੱਟੀਕੋਰਨ। ਸੋ ਆਪਣੇ ਨਿਆਣਿਆਂ ਕੇ ਨਾਂ ਨਾ, ਜਿਹੜੇ ਪੰਜਾਬ ਮਾ ਵਿਚਾਰੇ ਹੈਰੀ ਸ਼ੈਰੀ ਗੈਰੀ ਹੈ, ਰੋਬਿਨ ਬਣ ਗਏ ਹੈ। ਰਹਿਮ ਕਰੋ ਪੰਜਾਬ ਪਰ, ਇਹੋ ਜਿਹਾ ਜ਼ੁਲਮ ਨਾ ਕਰੋ। ਗੁਰੂ ਸਾਹਿਬ ਨੇ ਨਾਂ ਦੇ ਮੈਨੂੰ ਗੁਰਮੁਖੀ ਲਿਪੀ ਦਈ ਤੇ ਉਰੇ ਕਹਿੰਦੇ ਜੀ ਅੰਗਰੇਜ਼ੀ ਬਹੁਤ ਆਉਂਦੀ ਹੈ ਇਹਨੂੰ। ਅੰਗਰੇਜ਼ੀ ਆਉਣਾ ਚੰਗੀ ਬਾਤ ਹੈ ਕਿ ਅੰਗਰੇਜ਼ੀ ਸਿੱਖ ਰਿਹਾ, ਪਰ ਅੰਗਰੇਜ਼ੀ ਯੋਗਤਾ ਨਹੀਂ ਹੈਗੀ। ਅੰਗਰੇਜ਼ੀ ਤਾਂ ਮੈਂ ਹੀ ਬੋਲ ਰਿਹਾ, ਇੰਟਰਵਿਊ ਕਰ ਰਿਹਾ, ਮੈਨੂੰ ਕਾਰ ਚਲਾਣੀ ਨਹੀਂ ਆਉਂਦੀ। ਮੈਂ ਕਈ ਵਾਰ ਦੱਸਿਆ ਵੀ ਜੇ ਕੋਈ ਸ਼ੇਰ ਮੇਰੇ ਪਿੱਛੇ ਲੱਗ ਜੇ ਤੇ ਅੱਗੇ ਕਾਰ ਖੜੀ, ਉਸ ਵਿੱਚ ਚਾਬੀ ਪਈ ਹੈ, ਮੈਂ ਹੁਣ ਕਾਰ ਜਾਣਦਾ ਨਹੀਂ, ਹੁਣ ਮੈਂ ਸ਼ੇਰ ਨੂੰ ਅੰਗਰੇਜ਼ੀ ਸੁਣਾਵਾਂਗਾ, ਛੱਡ ਥੋੜ੍ਹੀ ਦੇਗਾ, ਸ਼ੇਰ ਨੇ ਮੈਨੂੰ ਖਾ ਜਾਣਾ। ਅਨਪੜ੍ਹ ਬੰਦਾ ਨੂੰ ਕਾਰ ਚਲਾਣੀ ਆਵਾ, ਸ਼ੇਰ ਉਸਕੇ ਪਿੱਛੇ ਲੱਗ ਗਿਆ, ਕਾਰ ਖੜੀ, ਚਾਬੀ ਲੈ ਕੇ ਲੰਘ ਜਾਏਗਾ। ਉਹ ਜ਼ਿਆਦਾ ਵਧੀਆ ਕਿ ਮੈਂ ਹੈ? ਬੰਦੇ ਨੂੰ ਕੋਈ ਕਲਾ ਆਣੀ ਚਾਹੀਦੀ ਹੈ। ਸੋ ਤੁੱਤੂਕੁੜੀ ਦੇ ਸਾਰਿਆਂ ਦਾ ਧੰਨਵਾਦ, ਸ਼ੁਕਰਾਨਾ। All of you say the ਜੈਕਾਰਾ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ।